ਤਰੀਕ ਹੋ ਗਈ 23, ਦਿਨ ਸ਼ੁੱਕਰਵਾਰ, 2026। ਅੱਜ ਰਾਤ ਦਾ ਹੀ 10:30 ਦਾ ਮੀਂਹ ਲੱਥਾ। ਮੀਂਹ ਰਾਤ ਤੇ ਬਹੁਤ ਜ਼ੋਰ ਨਾਲ ਸੀ, ਹੁਣ ਥੋੜ੍ਹਾ ਘਟਿਆ। ਟਾਈਮ ਹੋ ਗਏ ਮੇਰੇ ਖਿਆਲ ਨਾਲ 11:30 ਦੁਪਹਿਰ ਦੇ। ਤਾਂ ਵੇਖੋ ਪਾਰਕ 'ਚ ਪਾਣੀ ਪਾਣੀ। ਸੋਹਣਾ ਮੀਂਹ ਪੈ ਗਿਆ, ਹੁਣ ਹਟ ਜਾਣਾ ਚਾਹੀਦਾ, ਪਰ ਮੀਂਹ ਅਜੇ ਵੀ ਆਉਣ ਡਿਆ। ਲਓ ਜੀ, ਰਾਤ ਕਿੰਨਾ ਮੀਂਹ ਪਿਆ। ਆਹ ਵੇਖੋ, ਸੜਕ ਦਾ ਪਾਣੀ ਸੀਵਰੇਜ ਖਿੱਚਣ ਨਹੀਂ ਡਿਆ। ਹੁਣ ਇਸ ਕਰਕੇ ਅਸੀਂ ਇੱਥੋਂ ਗੱਡੀ ਕਰ ਲੈਣੀ ਬੈਕ, ਕਿਉਂਕਿ ਇਹਦੇ ਵਿੱਚੋਂ ਨਹੀਂ ਲੰਘਾਉਣੀ। ਇਹਨਾਂ ਘਰਾਂ ਵਾਲਿਆਂ ਦਾ ਬਹੁਤ ਬੁਰਾ ਹਾਲ ਹੁੰਦਾ। ਅਜੇ ਕੱਲ੍ਹ ਵੀ ਡਏ ਪ੍ਰਧਾਨ ਸਾਹਿਬ ਸੀਵਰੇਜ ਸਾਫ਼ ਕਰਾਉਣ, ਜੇ ਨਾ ਕਰਾਏ ਹੁੰਦੇ ਤੇ ਫਿਰ ਅੱਜ ਜਿੱਥੋਂ ਮੈਂ ਗੱਡੀ ਮੋੜ ਰਿਹਾ ਵਾਂ, ਇਹ ਸਾਰਾ ਮੋੜ ਡੁੱਬਿਆ ਹੁੰਦਾ। ਬਾਰਿਸ਼ ਹੋਈ ਬੜੀ ਗਈ ਆ, ਹੁਣ ਬਾਬੇ ਨੂੰ ਬੱਸ ਕਰਨੀ ਚਾਹੀਦੀ ਆ। ਸਾਡੇ ਇੱਧਰ ਗੁਰਦਾਸਪੁਰ ਹਵਾ ਵੀ ਬਹੁਤ ਤੇਜ਼ ਚੱਲੀ ਸੀ, ਤਾਂ ਹੁਣ ਥੋੜ੍ਹੀ ਜਿਹੀ ਘਟੀ ਆ। ਵੈਸੇ ਚੱਲਣ ਹੁਣ ਵੀ ਡਈ ਆ, ਪਰ ਥੋੜ੍ਹੀ ਘਟੀ ਆ। ਹੋਰ ਬਾਕੀ ਤੁਸੀਂ ਦੱਸੋ, ਤੁਹਾਡੇ ਏਰੀਏ 'ਚ ਕਿਹੜਾ ਕਿਹੜਾ ਏਰੀਆ ਵਾ ਤੇ ਮੀਂਹ ਪਿਆ ਜਾਂ ਨਹੀਂ ਪਿਆ? ਮੇਰੇ ਖਿਆਲ ਨਾਲ ਤੇ ਸਾਰੇ ਪੰਜਾਬ 'ਚ ਹੀ ਪੈਣਾ ਸੀ, ਖਾਸ ਕਰ ਨਾਰਥ ਸਾਈਡ ਵੱਲ, ਉੱਤਰ ਭਾਰਤ ਵੱਲ, ਮਾਝੇ ਵੱਲ ਪੈ ਗਿਆ, ਦੁਆਬੇ ਵੱਲ ਪੈ ਗਿਆ ਹੋਣਾ ਮੇਰੇ ਖਿਆਲ ਨਾਲ। ਪਰ ਅੱਜ ਵੀ ਸਾਰਾ ਦਿਨ ਦੱਸਿਆ ਵਾ, ਹੁਣ ਨਹੀਂ ਪੈਣਾ ਚਾਹੀਦਾ ਹੋਰ, ਉੱਤੇ ਜੇ ਬੱਦਲ ਘੁਲਿਆ। ਲਓ ਜੀ, ਅੱਜ ਬਾਬੇ ਦੀ ਕਿਰਪਾ ਨਾਲ ਫਾਟਕ ਖੁੱਲ੍ਹਾ ਮਿਲਿਆ, ਨਹੀਂ ਤਾਂ ਫਾਟਕ ਨਾਲ ਸਾਡਾ ਬੜਾ ਪਿਆਰ ਆ। ਜਦੋਂ ਲੰਘੀਏ ਬੰਦ ਮਿਲਦਾ ਇੱਕ ਵਾਰੀ ਜ਼ਰੂਰ, ਜਾਂ ਜਾਣ ਲੱਗਿਆ ਜਾਂ ਆਉਣ ਲੱਗਿਆ।
ਰਾਤੀਂ ਮੀਂਹ ਝੱਖੜ ਜ਼ਿਆਦਾ ਸੀ ਤੇ ਦਰਖਤ ਟੁੱਟਾ ਸੀ ਤੇ ਦਰਖਤ ਦੇ ਲਾਗੋਂ ਦੀ ਟਰੱਕ ਲੱਗਾ ਲੰਘਣ ਤੇ ਬਹਿ ਗਿਆ। ਉਹ ਆਪਣੇ ਵਾਲੀ ਕੱਚੇ ਲੱਗਾ ਸੀ ਲਾਹੁਣ ਤੇ ਉਹ ਗਿਆ ਬਹਿ। ਆਹ ਨਾ 2-3 ਮਹੀਨੇ ਪਹਿਲਾਂ ਦੀ ਗੱਲ ਆ, ਇਹ ਅੱਗ ਲਾ ਕੇ ਸਾੜਿਆ ਸੀ ਢੇਰ ਨੂੰ, ਇੱਥੇ ਗੱਠਾਂ ਦਾ ਢੇਰ ਸੀ। ਤੇ ਹੁਣ ਉੱਥੇ ਮੀਂਹ ਪਿਆ ਤੇ ਉਸ ਤੋਂ ਬਾਅਦ ਮੀਂਹ ਨਹੀਂ ਪਿਆ। ਹੁਣ ਮੀਂਹ ਪਿਆ ਤੇ ਗਰਮੀ ਹੋ ਗਈ ਜ਼ਿਆਦਾ ਤੇ ਉਹਦੇ ਨਾਲ ਭੜਾਸ ਬਣੀ ਤੇ ਮੀਂਹ ਪੈਣ ਦੇ ਨਾਲ ਹੁਣ ਵਿੱਚੋਂ ਧੂੰਆਂ ਨਿਕਲਣ ਡਿਆ, ਧੁਖਣ ਡਿਆ ਪਿਆ ਫੇਰ। ਬਾਰਿਸ਼ ਬਹੁਤ ਹੋਈ, 14 ਘੰਟੇ ਹੋ ਗਏ ਲਗਾਤਾਰ ਤੇ ਪੈਣ ਡਈ ਆ। ਆਹ ਹੁਣ ਥੋੜ੍ਹੀ ਘਟੀ ਆ, ਘੰਟਾ ਕੁ ਹੋ ਗਿਆ, ਜਾਂ 13 ਘੰਟੇ ਤੇ ਟਿਕਾ ਕੇ ਪਈ ਆ। ਮੀਂਹ ਪਿਆ, ਮੈਂ ਤੁਹਾਨੂੰ ਥੋੜ੍ਹਾ ਦੱਸ ਦਿੰਦਾ, ਉੱਥੋਂ ਅੰਦਾਜ਼ਾ ਲੱਗ ਜਾਂਦਾ ਵਾ ਕੀ ਹਾਲ ਬਣਿਆ। ਕਣਕਾਂ 'ਚ ਪਾਣੀ ਖਿਲਾਰਤਾ ਤੇ ਮੀਂਹ ਅਜੇ ਵੀ ਆਉਣ ਡਿਆ, ਅਜੇ ਹਟਿਆ ਥੋੜ੍ਹਾ, ਛਿੱਟਾਂ ਅਜੇ ਵੀ ਆਉਣ ਡਈਆਂ। ਮੀਂਹ ਤੇ ਐਰਕਾਂ ਜ਼ੋਰ ਕਰਨ ਡਿਆ ਪੂਰਾ। ਅੱਜ ਦਾ ਦਿਨ ਹੈਗਾ ਮੀਂਹ, ਹੁਣ ਵੇਖੋ ਕੀ ਕਰਦਾ। ਕਮਾਦ ਸਾਰਾ ਲੰਮੇ ਪਾ ਤਾ, ਕਿੰਨਾ ਸੋਹਣਾ ਕਮਾਦ ਖਲੋਤਾ ਸੀ, ਦੋਹਰਾ ਕਮਾਦ ਬੱਝਾ ਸੀ। ਆਹ ਵੇਖੋ, ਪਾ ਤਾ ਲੰਮੇ। 94 ਡਿੱਗ ਪਿਆ, 95 ਡਿੱਗ ਪਿਆ, 94 ਡਿੱਗ ਪਿਆ, 8005 ਥੋੜ੍ਹਾ ਖਲੋਤਾ, ਉਹ ਵੇਖੋ ਨੁੱਕਰ ਵਾਲਾ, ਉਹ 8005 ਆ। ਜਾਂ ਉੱਧਰੋਂ ਉਹਨੂੰ ਡੱਕਾ ਸੀ ਪਰੇ ਕੰਧ ਦਾ, ਤਾਂ ਬਚਾਅ ਹੋ ਗਿਆ। ਬਾਕੀ ਅਸਲ 'ਚ ਨਾ ਹਵਾ ਤੇ ਹੈਗੀ ਹੈਗੀ, ਮੀਂਹ ਬੜਾ ਸੀ ਨਾਲ, ਜਿਹਦੇ ਕਰਕੇ ਡਿੱਗਣਾ ਸੁਭਾਵਿਕ ਸੀ ਵੀ ਡਿੱਗਣਾ ਡਿੱਗਣਾ ਸੀ। ਹੁਣ ਆਹ ਕਣਕਾਂ 'ਚ ਪਾਣੀ ਖਲੋਤਾ, ਆੜ ਭਰੀ ਪਾਣੀ ਦੀ, ਕੱਲ੍ਹ ਤੱਕ ਤੇ ਸੁੱਕੀ ਸੀ। ਕੱਲ੍ਹ ਦਿਨੇ ਏਸੀ ਚੱਲਦਾ ਸੀ ਗੱਡੀ ਦਾ, ਤੇ ਅੱਜ ਰਾਤ ਦਾ ਬਾਬੇ ਨੇ ਆਪਣਾ ਔਨ ਕਰ ਲਿਆ। ਇਹ ਹੁਣ ਪੈਲੀਆਂ 7-8 ਦਿਨ ਬਾਅਦ ਹੀ ਵੱਤਰ ਆਉਣਗੀਆਂ। ਕਮਾਦ ਵੀ ਡਿੱਗ ਪਿਆ ਸਾਰਾ ਹੀ। ਬੜਾ ਸੋਹਣਾ ਸੀ ਕੱਲ੍ਹ ਤੱਕ ਖਲੋਤਾ, ਮਾਸਾ ਨਹੀਂ ਸੀ ਡਿੱਗਾ, ਦੋਹਰੇ ਵਜਾ ਬਣਾਇਆ ਸੀ, ਪਰ ਮੀਂਹ ਬੜਾ ਸੀ। ਅਜੇ ਵੀ ਆਉਣ ਡਿਆ। 10:30 ਦਾ ਲੱਥਾ, 12:30 ਹੋ ਗਏ ਆ, 14 ਘੰਟੇ ਹੋ ਗਏ ਲਗਾਤਾਰ ਪੈਣ ਡਿਆ। ਚਲੋ ਹੁਣ ਬੱਸ ਕਰ ਦੇਣੀ ਚਾਹੀਦੀ ਆ ਮੀਂਹ ਨੂੰ, ਬੜਾ ਵਾ ਇੰਨਾ ਫਸਲਾਂ ਵਾਸਤੇ ਇੰਨਾ ਸੋਹਣਾ ਵਾ, ਹੁਣ ਇਹ ਤੋਂ ਵੱਧ ਨੁਕਸਾਨ ਹੈ, ਕਿਉਂਕਿ ਇਹਦੇ ਨਾਲ ਹਵਾ ਬਹੁਤ ਚੱਲੀ ਆ ਰਾਤ। ਹੁਣ ਹਵਾ ਬੰਦ ਆ, ਚੱਲਣ ਡਈ ਆ, ਥੋੜ੍ਹੀ ਆ ਪਰ।
ਚੰਗਾ ਹੋਇਆ, ਕਣਕਾਂ ਪਾਣੀ ਮੰਗਣ ਡਈਆਂ ਸੀ, ਪਾਣੀ ਨਹੀਂ ਦਿੱਤਾ। ਜੇ ਦੇ ਦਿੰਦੇ ਤੇ ਕਣਕਾਂ ਖਰਾਬ ਪੈਣੀਆਂ ਸੀ।
ਉਹ ਕਹਿਣਗੇ ਜੇ ਅਖੀਰ ਨੂੰ ਨਾ ਨਿਕਲਿਆ ਕੋਈ ਬਿੱਲੋ ਹੱਲ, ਫਿਰ ਕੱਢ ਕੇ ਮੈਂ ਲੈ ਜੂੰ, ਐਡੀ ਵੀ ਨੀ ਗੱਲ, ਐਡੀ ਵੀ ਨੀ ਗੱਲ।
ਲਓ ਜੀ, ਟਾਈਮ ਵੱਜ ਗਏ 8 ਤੇ ਅਸੀਂ ਅੱਜ ਫੈਮਿਲੀ ਪ੍ਰੋਗਰਾਮ ਸੀ ਤੇ ਹੁਣ ਅਸੀਂ ਆਉਣ ਡੇ ਵਾਪਸ ਗੁਰਦਾਸਪੁਰ। ਤੇ ਮੀਂਹ ਅੱਜ ਰਿਹਾ 4:30, 5 ਵਜੇ ਤੱਕ, ਜਿਉਂ ਰਾਤ 10:30 ਦਾ ਲੱਥਾ ਤੇ ਅੱਜ ਸ਼ਾਮੀਂ ਹਟਿਆ 5, 5:30। ਮਤਲਬ ਵੀ ਕੋਈ 16, 17 ਘੰਟੇ ਮੀਂਹ ਪੈ ਗਿਆ, ਬਹੁਤ ਮੀਂਹ ਪਿਆ, ਪਾਣੀ ਪਾਣੀ ਐ ਸਾਈਡਾਂ ਤੇ, ਵਧੀਆ ਪੈ ਗਿਆ। ਹੁਣ ਵੀ ਅਜੇ ਬੱਦਲ ਹੈਗਾ, ਦਿਨ ਸਾਫ਼ ਨਹੀਂ ਹੋਇਆ, ਉੱਤੋਂ ਸਾਫ਼ ਨਹੀਂ ਹੋਇਆ ਮੌਸਮ। ਚਲੋ ਜੀ, ਹੁਣ ਵੀ ਸਾਨੂੰ ਫਾਟਕ ਮਿਲ ਗਿਆ ਖੁੱਲ੍ਹਾ, ਸਵੇਰੇ ਵੀ ਮਿਲ ਗਿਆ ਸੀ ਖੁੱਲ੍ਹਾ ਤੇ ਹੁਣ ਵੀ। ਚਲੋ ਜੀ, ਬਾਕੀ ਤੁਹਾਡਾ ਸਾਰਿਆਂ ਦਾ ਧੰਨਵਾਦ ਨਾਲ ਜੁੜੇ ਰਹਿਣ ਲਈ। ਤੇ ਤੁਹਾਨੂੰ ਹੁਣ ਇੱਕ ਨਵੀਂ ਸਵੇਰ ਤੇ ਨਵੀਂ ਵੀਡੀਓ ਨਾਲ ਕੱਲ੍ਹ ਮਿਲਦੇ ਆਂ। ਰੱਬ ਰਾਖਾ।